PB Today channel ਤੇ ਤੁਹਾਡਾ ਸਵਾਗਤ ਹੈ। ਕਿਸਾਨਾਂ ਦੀ ਕਣਕ ਦੀ ਫਸਲ ਇਸ ਵਕਤ ਪੂਰੀ ਤਰ੍ਹਾਂ ਪੱਕ ਕੇ ਕਟਾਈ ਲਈ ਤਿਆਰ ਹੋ ਚੁੱਕੀ ਹੈ। ਇਸ ਦੇ ਨਾਲ-ਨਾਲ ਫਸਲ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵੀ ਸੁਣਨ ਵਿੱਚ ਆ ਰਹੀਆਂ ਹਨ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਸੁੱਕੀ ਕਣਕ ਦੀ ਫਸਲ ਅੱਗ ਦਾ ਇਸ਼ਾਰਾ ਹੀ ਚਾਹੁੰਦੀ ਹੈ। ਭਾਵੇਂ ਅੱਗ ਲੱਗਣ ਦੇ ਹੋਰ ਕਈ ਕਾਰਨ ਵੀ ਹੁੰਦੇ ਹਨ, ਪਰੰਤੂ ਜ਼ਿਆਦਾਤਰ ਇਹ ਅੱਗ ਬਿਜਲੀ ਦੀਆਂ ਤਾਰਾਂ ਤੋਂ ਡਿੱਗੀ ਚੰਗਿਆੜੀ ਕਾਰਨ ਲੱਗਦੀ ਦੱਸੀ ਜਾਂਦੀ ਹੈ। ਇਸ ਸਬੰਧੀ ਉਪ ਮੰਡਲ ਦਫ਼ਤਰ ਔੜ ਦੇ ਐਸਡੀਓ ਪ੍ਰਵੇਸ਼ ਕੁਮਾਰ ਤਨੇਜਾ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਦੱਸਿਆ ਕਿ ਇਸ ਵਿੱਚ ਕੋਈ ਵੀ ਸ਼ੱਕ ਨਹੀਂ ਹੈ ਕਿ ਕਿਸਾਨਾਂ ਦੀ ਫਸਲ ਕੁਦਰਤ ਦੇ ਸਹਾਰੇ ਹੀ ਖੇਤਾਂ ਵਿੱਚ ਖੜ੍ਹੀ ਹੁੰਦੀ ਹੈ, ਪਰ ਫਸਲ ਨੂੰ ਅੱਗ ਤੋਂ ਬਚਾਉਣ ਲਈ ਬਿਜਲੀ ਵਿਭਾਗ ਵੱਲੋਂ ਹਰ ਸਾਲ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਹਨ ਅਤੇ ਪਿੰਡਾਂ ਦੀਆਂ ਪੰਚਾਇਤਾਂ ਰਾਹੀਂ ਗੁਰਦੁਆਰਿਆਂ ਵਿੱਚ ਅਨਾਉਂਸਮੈਂਟਾਂ ਵੀ ਕਰਵਾਈਆਂ ਜਾਂਦੀਆਂ ਹਨ ਕਿ ਖੇਤਾਂ ਵਿੱਚ ਖੜ੍ਹੀ ਪੱਕੀ ਫਸਲ ਨੂੰ ਅੱਗ ਤੋਂ ਕਿਵੇਂ ਬਚਾਉਣਾ ਹੈ। ਉਨ੍ਹਾਂ ਕਿਹਾ ਕਿ ਅਗਰ ਕਿਸਾਨ ਜਾਰੀ ਕੀਤੀਆਂ ਗਈਆਂ ਹਦਾਇਤਾਂ ਵੱਲ ਧਿਆਨ ਦੇਣ ਤਾਂ ਵੱਡੀ ਗਿਣਤੀ ਵਿੱਚ ਅੱਗ ਦੀਆਂ ਘਟਨਾਵਾਂ ਤੇ ਕਾਬੂ ਪਾਇਆ ਜਾ ਸਕਦਾ ਹੈ। ਉਨ੍ਹਾਂ ਆਖਿਆ ਕਿ ਕਈ ਵਾਰ ਕਿਸਾਨ ਅਵੇਸਲੇ ਹੋ ਜਾਂਦੇ ਹਨ, ਜਿਸ ਕਰਕੇ ਵੱਡਾ ਦੁਖਾਂਤ ਵਾਪਰ ਜਾਂਦਾ ਹੈ ਅਤੇ ਕਿਸਾਨਾਂ ਦੀ 6 ਮਹੀਨੇ ਦੀ ਮਿਹਨਤ ਅਤੇ ਖੇਤਾਂ ਵਿੱਚ ਖਿਲਾਰੇ ਗਏ ਪੈਸਿਆਂ ਨੂੰ ਇਕੱਠੇ ਕਰਨ ਦਾ ਮੌਕਾ ਹੀ ਨਹੀਂ ਮਿਲਦਾ ਅਤੇ ਫਸਲ ਦੇ ਨਾਲ-ਨਾਲ ਕਿਸਾਨਾਂ ਦੇ ਸੁਪਨੇ ਵੀ ਸੜ ਕੇ ਸਵਾਹ ਹੋ ਜਾਂਦੇ ਹਨ। ਉਨ੍ਹਾਂ ਕਿਹਾ ਕਿ ਅਗਰ ਕਿਸੇ ਨੇ ਵੀ ਬਿਜਲੀ ਦਫ਼ਤਰ ਔੜ ਤੋਂ ਕਿਸੇ ਵੀ ਐਮਰਜੈਂਸੀ ਵਿੱਚ ਸਹਾਇਤਾ ਪ੍ਰਾਪਤ ਕਰਨੀ ਹੋਵੇ ਤਾਂ ਉਹ 96466 95619 ਤੇ ਸੰਪਰਕ ਕਰ ਸਕਦਾ ਹੈ। ਆਓ ਛਿੰਜੀ ਲੜੋਆ ਰਾਹੀਂ ਐਸਡੀਓ ਪ੍ਰਵੇਸ਼ ਕੁਮਾਰ ਤਨੇਜਾ ਨਾਲ ਕਰੀਏ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਐਸਡੀਓ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਛਾ ਜੀ, ਅੱਜ ਕੱਲ੍ਹ ਇੱਕ ਵੱਡੀ ਸਮੱਸਿਆ ਜਿਹੜੀ ਸ਼ੁਰੂ ਹੋਣ ਵਾਲੀ ਆ, ਜਿਹੜੀ ਕਣਕਾਂ ਨੂੰ ਕਈ ਵਾਰ ਖੜ੍ਹੀ ਫਸਲ ਨੂੰ ਅੱਗ ਲੱਗ ਜਾਂਦੀ ਹੈ, ਤੇ ਤੁਹਾਡੇ ਵੱਲੋਂ ਕੀ ਕੀ ਹਦਾਇਤਾਂ ਜਾਰੀ ਕੀਤੀਆਂ ਜਿਹੜੀਆਂ ਕਿ ਅੱਗ ਤੋਂ ਕੋਈ ਬਚਾਅ ਕੀਤਾ ਜਾ ਸਕੇ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਇਸ ਚੈਨਲ ਦਾ ਬਹੁਤ ਮਾਧਿਅਮ ਰਾਹੀਂ ਤਾਂ ਬਹੁਤ ਧੰਨਵਾਦ ਕਰਦਾ ਜਿਹੜਾ ਨੇ ਸਾਡੇ ਪ੍ਰਸਾਰਣ ਕਰ ਰਹੇ ਆ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਉਹਨਾਂ ਦੇ ਖੇਤਾਂ 'ਚ ਆਪਣੇ ਟਰਾਂਸਫਾਰਮਰ ਲੱਗੇ ਆ, ਉਹਦੇ ਆਲੇ ਦੁਆਲੇ ਥੋੜ੍ਹੀ ਥੋੜ੍ਹੀ ਜਗ੍ਹਾ ਕੋਈ ਫਸਲ ਦੀ ਕੱਟ ਲਈ ਜਾਵੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਅਤੇ ਜੇਕਰ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਵੀ ਕਿਤੇ ਕੋਈ ਸਾਡੇ ਸੁੱਚ ਸਪਾਰਕ ਕਰਦਾ ਜਾਂ ਕੋਈ ਢਿੱਲੀ ਤਾਰ ਨਜ਼ਰ ਆਉਂਦੀ ਆ, ਤਾਂ ਇਹਦੀ ਸੂਚਨਾ ਕਿਸੇ ਵੇਲੇ ਵੀ ਸਾਨੂੰ ਸਾਡੇ ਕਿਸੇ ਵੀ ਮੁਲਾਜ਼ਮ ਨੂੰ, ਲਾਈਨਮੈਨ ਨੂੰ, ਜੇਈ ਨੂੰ, ਐਸਡੀਓ ਨੂੰ ਦਿੱਤੀ ਜਾ ਸਕਦੀ ਆ, ਤਾਂ ਜੋ ਆਪਾਂ ਇਹ ਨੁਕਸਾਨ ਤੋਂ, ਬੇਲੋੜੇ ਤੋਂ ਬਚ ਸਕੀਏ। ਇਹ ਤੋਂ ਇਲਾਵਾ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਕੋਈ ਰਾਹਗੀਰ ਲੰਘਦਾ ਵੜਦਾ, ਕੋਈ ਬੀੜੀ ਸਿਗਰਟ ਵਾਲਾ, ਪ੍ਰਵਾਸੀ ਮਜ਼ਦੂਰ ਵੀ ਕੋਈ ਘਟਨਾ ਵਾਪਰ ਸਕਦੀ ਆ, ਉਹ 'ਤੇ ਵੀ ਨਜ਼ਰ ਬਣਾ ਕੇ ਰੱਖੀ ਜਾਵੇ।
ਤੇ ਹੋ ਆਪਣੇ ਜਿਹੜਾ ਚਲਿਆਂ ਨੂੰ ਪਾਣੀ ਨਾਲ ਭਰ ਕੇ ਰੱਖਿਆ ਜਾਵੇ, ਕਿਤੇ ਪਰਮਾਤਮਾ ਖੁਦਾ ਨਾ ਖਾਸਤਾ ਕਿਤੇ ਕੋਈ ਲੋੜ ਪੈਂਦੀ ਤਾਂ ਆੜਾਂ ਆਪਣੀਆਂ ਗਿੱਲੀਆਂ ਕੀਤੀਆਂ ਜਾਣ, ਚਲੇ ਪਾਣੀ ਦੇ ਭਰ ਕੇ ਰੱਖੇ ਜਾਣ। ਰਹਿੰਦ ਖੂੰਹਦ ਵੀ ਆਪਣੀ ਕੋਈ ਹੋਰ ਰਹਿ ਜਾਂਦੀ ਫਸਲ ਦੀ, ਕੋਈ ਜ਼ਿਮੀਂਦਾਰ ਭਰਾ ਬਹੁਤ ਕਾਹਲੀ ਕਰ ਲੈਂਦੇ ਆ, ਜਿੱਦਾਂ ਗੁਆਂਢੀ ਦੀ ਫਸਲ ਖੜ੍ਹੀ ਹੁੰਦੀ ਆ, ਆਪਣੀ ਵੱਢ ਹੋ ਗਈ, ਆਪਾਂ ਉਹ ਨਾੜ ਨੂੰ ਅੱਗ ਲਾ ਬੈਠਦੇ ਜਾਂ ਕਿਤੇ ਰਹਿੰਦ ਖੂੰਹਦ ਨੂੰ ਕੋਈ ਥੋੜ੍ਹਾ ਬਹੁਤਾ ਘਾਹ ਫੂਸ ਇਕੱਠਾ ਕੀਤਾ ਜਾਂ ਉਹਨੂੰ, ਉਹਦੇ ਨਾਲ ਹੀ ਅੱਗ ਫੈਲ ਜਾਂਦੀ ਆ। ਕਣਕ ਦੀ ਫਸਲ ਇਹਦਾ ਇੱਕ ਮਾੜੀ ਜਿਹੀ ਬਹਾਨਾ ਹੀ ਭਾਲਦੀ ਆ, ਉਹ ਤੋਂ ਬਚਣਾ ਚਾਹੀਦਾ ਆਪਾਂ ਨੂੰ। ਖਾਸ ਕਰਕੇ ਬੀੜੀ ਸਿਗਰਟਾਂ ਰਾਹਗੀਰ ਤੁਰਿਆ ਜਾਂਦਾ ਵੀ ਕਈ ਵਾਰ ਸੁੱਟ ਜਾਂਦਾ ਅਤੇ ਉਹਦੇ ਨਾਲ ਵੀ ਨੁਕਸਾਨ ਹੋ ਜਾਂਦਾ ਅਤੇ ਬੜੀ ਦਿੱਕਤ ਵਾਲੀ ਗੱਲ ਖੜ੍ਹ ਹੋ ਜਾਂਦੀ।
ਅਗਰ ਜੇ ਕੋਈ ਕਿਤੇ ਖੁਦਾ ਨਾ ਖਾਸਤਾ ਕੋਈ ਅੱਗ ਲੱਗਦੀ ਹੈ ਜੀ, ਤੁਹਾਡੇ ਵੱਲੋਂ ਕੋਈ ਅੱਗ ਬੁਝਾਊ ਯੰਤਰ ਨੂੰ ਉੱਥੋਂ ਫਾਇਰ ਬ੍ਰਿਗੇਡ ਵਗੈਰਾ ਨੂੰ ਉਹਨਾਂ ਦਾ ਕੋਈ ਇੰਤਜ਼ਾਮ ਕੀਤਾ ਹੁੰਦਾ ਜੀ ਪਹਿਲਾਂ?
ਉਹ ਤਾਂ ਸਰ ਜਿੱਦਾਂ ਆਪਾਂ ਆਮ ਕੋਈ ਵੀ ਘਟਨਾ ਕਿਸੇ ਵੇਲੇ ਕੋਈ ਵੀ ਕਿਸੇ ਦੇ ਘਰ ਦੀ ਕੋਈ ਮਿਸਹੈਪਨਿੰਗ ਹੋ ਗਈ ਜਾਂ ਕਿਸੇ ਦੀ ਫੈਕਟਰੀ ਦੀ ਹੋ ਗਈ ਜਾਂ ਸਾਡੀ ਵੀ ਕਿਸੇ ਦੀ ਹੋ ਗਈ, ਤਾਂ ਉਹਦੇ ਵਾਸਤੇ ਉਹ ਸਰਕਾਰ ਵੱਲੋਂ ਹੀ ਪੁਖਤਾ ਪ੍ਰਬੰਧ ਤਾਂ ਪਹਿਲਾਂ ਹੀ ਕੀਤੇ ਜਾਂਦੇ ਹੀ ਆ।
ਜੀ।
ਉਹ ਤਾਂ ਅਵੇਲੇਬਲ ਹੁੰਦੀ ਆ, ਉਹ ਤਾਂ ਆਉਣ ਜਾਣ ਨੂੰ ਫਿਰ ਵੀ ਸਮਾਂ ਤਾਂ ਉਹਦੇ ਬਾਰੇ ਲੱਗਦਾ, ਪਰਮਾਤਮਾ ਇਸ ਕਰਕੇ ਕੋਈ ਇਹਦਾ ਬਚਾਅ ਹੀ ਰੱਖੇ ਤਾਂ ਖਰੀ ਗੱਲ ਹੈ ਜੀ।
ਤੁਹਾਡੇ ਕਹਿਣ ਤੋਂ ਮਤਲਬ ਇਹ ਹੈ ਕਿ ਕਿਸਾਨ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ।
ਬਹੁਤ ਵੱਡੀ ਜ਼ਿੰਮੇਵਾਰੀ ਹੈ ਜੀ, ਇਹ ਤਾਂ ਰਲ ਮਿਲ ਕੇ ਹੀ ਹੈ ਜੀ, ਸਹਿਯੋਗ ਨਾਲ ਇਹੀ ਕੰਮ ਚੱਲੇਗਾ।
ਜਿੱਥੇ ਬਿਜਲੀ ਵਿਭਾਗ ਇਸ ਗੱਲ ਤੋਂ ਸੁਚੇਤ ਹੈ ਕਿ ਕੋਈ ਇੱਦਾਂ ਦੀ ਨੁਕਸਾਨ ਨਾ ਹੋ ਜਾਵੇ, ਉੱਥੇ ਕਿਸਾਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਉਹ ਤੁਹਾਡੇ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੀ ਇਨਬਿਨ ਪਾਲਣਾ ਕਰਨ।
ਬਿਲਕੁਲ ਬਿਲਕੁਲ, ਅਸੀਂ ਤਾਂ ਹਦਾਇਤ ਇਹੀ ਦਾਂਗੇ ਕਿ ਕੋਈ ਤਾਰ ਢਿੱਲੀ ਹੈ ਜਾਂ ਕੋਈ ਸੁੱਚ ਸਪਾਰਕ ਕਰਦਾ ਤਾਂ ਸਾਡੇ ਧਿਆਨ 'ਚ ਲਿਆਉਣ, ਤਾਂ ਉਹਦਾ ਆਪਾਂ ਸਮੱਸਿਆ ਦਾ ਸਮੇਂ ਸਿਰੇ ਹੱਲ ਆਪਾਂ ਹੱਲ ਕਰ ਦਈਏ।
ਇਹ ਤੁਹਾਡੇ ਵੱਲੋਂ ਕੋਈ ਫੋਨ ਨੰਬਰ ਜਾਰੀ ਕੀਤਾ ਹੋਇਆ ਜੀ?
ਹਾਂ, ਮਹਿਕਮੇ ਦੇ ਫੋਨ ਨੰਬਰ ਜਾਰੀ ਹੋਏ ਆ ਜੀ।
ਉਹ ਸਰ ਲਗਭਗ
ਸਭ ਸਾਰੇ ਗਰੁੱਪਾਂ 'ਚ ਵੀ ਅਸੀਂ।
ਤੁਸੀਂ ਹੈਲਪ ਲਈ ਬੋਲ ਦਿਓ ਜੀ, ਮਤਲਬ ਨੰਬਰ ਕਿੰਨਾ ਹੈ?
ਤੇ ਜਿਹੜਾ ਸਾਡਾ ਨੋਡਲ ਦਾ ਨੰਬਰ ਹੈ 9646695619, ਤੇ ਕਿਸੇ ਵੇਲੇ ਬਾਬੇ ਨੂੰ ਦੱਸ ਸਕਦੇ ਸੂਚਨਾ। ਇਸ ਤੋਂ ਇਲਾਵਾ ਅਸੀਂ ਸਰਪੰਚਾਂ ਨੂੰ, ਸਾਹਿਬਾਨ ਨੂੰ ਵੀ ਬੇਨਤੀ ਕੀਤੀ ਹੋਈ ਹੈ, ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਵੀ ਕਰਵਾਈਆਂ ਹੋਈਆਂ ਕਿ ਕੋਈ ਵੀ ਆਪਣੀ ਜਿਹੜੀ ਫਸਲ ਦਾ ਇੱਦਾਂ ਕੋਈ ਵੀ ਆਪਣਾ ਧਿਆਨ ਰੱਖਿਆ ਜਾਵੇ। ਇਸ ਸੰਬੰਧੀ ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਵੀ ਵਾਰ-ਵਾਰ ਕਰਵਾਈਆਂ ਜਾ ਰਹੀਆਂ ਅਤੇ ਲੋਕ ਸਾਡਾ ਸਹਿਯੋਗ। ਇਸ ਚੈਨਲ ਦਾ ਮੈਂ ਬਹੁਤ ਬਹੁਤ ਆਉਣ 'ਤੇ ਧੰਨਵਾਦ ਕਰਦਾ ਜੀ, ਜਿਹੜੇ ਸਾਡਾ ਇਹ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ ਆ।